ਲਓ ਬਈ, ਆ ਭਾਗੀ ਬਾਂਦਰ ਵਾਲਾ ਬਾਈ ਜਦੋਂ ਕਰਾਉਂਦਾ ਸਿਰਾ ਹੀ ਕਰਾਉਂਦਾ। ਤੇ ਆਹ ਦੇਖ ਲਓ, ਸਾਰਾ ਫਾਰਮ ਭਰਤਾ ਦੇਸੀ ਮੁਰਗੀ ਨਾਲ। ਜਿਹੜੇ ਭਰਾਵਾਂ ਨੂੰ ਚਾਹੀਦੀਆਂ ਸੀ ਆਂਡੇ ਵਾਲੀਆਂ ਮੁਰਗੀਆਂ, ਬਾਈ ਕੋਲੇ ਫੁੱਲ ਸਟਾਕ ਆ ਗਿਆ। ਤੇ ਕੱਲਾ ਕਹਿਣ ਨੂੰ ਨਹੀਂ ਵੀ ਆਂਡੇ ਲਾਉਂਦੀਆਂ ਮੁਰਗੀ, ਜਿਹੜੀ ਮੁਰਗੀ ਮਰਜ਼ੀ ਆ ਕੇ ਫੜ ਲਿਓ। ਆਂਡਿਆਂ ਦੇ ਬਈ ਕਰੇਟ ਭਰੇ ਪਏ ਆ, ਚੈੱਕ ਕਰ ਲਓ, ਸਾਰੀ ਮੁਰਗੀ ਹੈਗੀ ਆਂਡੇ ਤੇ। ਠੀਕ ਆ ਬਾਈ, ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ, ਆ ਗਿਆ ਫਿਰ ਨਵਾਂ ਮਾਲ ਆਪਣੇ ਕੋਲੇ?
ਹਾਂਜੀ ਹਾਂਜੀ ਬਾਈ।
ਪੂਰੀ ਆਂਡੇ ਤੇ ਹੋਊਗੀ ਤਿਆਰ?
ਸਾਰੀ ਮੁਰਗੀ A to Z ਆਂਡੇ ਤੇ ਆ ਬਾਈ, ਤੇ ਵਜਨ ਵੀ 2 ਕਿਲੋ ਪਲੱਸ, 2-2 ਕਿਲੋ ਦੀਆਂ ਮੁਰਗੀਆਂ ਆਈਆਂ।
ਠੀਕ ਆ ਬਾਈ।
ਹਾਂ ਬਾਈ, ਐਦੂ ਆਪ ਕਹਿੰਦਾ ਐਦੂ ਆ ਇਹ ਮੁਰਗੀ ਇਹੋ ਜੀ ਮਸਾਂ ਮਿਲੇ।
ਠੀਕ ਹੈ।
ਆ ਲੈ ਜਾਓ, ਜਿਹੜੇ ਤੋਂ ਮੇਲਾ ਲੁੱਟਿਆ ਜਾਂਦਾ ਬਾਈ।
ਜਿੰਨੀਆਂ ਮਰਜ਼ੀ ਲਿਜਾ ਸਕਦਾ, 5, 10, 20।
ਜਿੰਨੀਆਂ ਮਰਜ਼ੀ ਬਾਈ, ਇੱਕ ਲੈ ਜਾਓ ਭਾਵੇਂ 10 ਲੈ ਜਾਓ ਭਾਵੇਂ 20 ਲੈ ਜਾਓ ਬਾਈ।
ਰੇਟ ਕਿੰਨਾ ਹੋਊਗਾ?
ਰੇਟ 450 ਬਾਈ, ਫਿਕਸ ਹੋਊਗਾ ਰੇਟ।
ਠੀਕ ਹੈ ਬਾਈ।
ਠੀਕ ਹੈ ਜੀ, ਰੇਟ ਨਹੀਂ ਘਟਣਾ ਹੈਗਾਗਾ ਬਾਈ। ਕਈ ਭਰਾ ਕਹਿੰਦੇ ਗੁੱਸਾ ਵੀ ਯਾਰ ਰੇਟ ਨਹੀਂ ਘਟਦੇ, ਮਾਨ ਤਾਨ ਨਹੀਂ ਨਾ ਵੀ ਆਪਾਂ ਮਾਨ ਤਾਨ ਬਾਈ ਪਹਿਲਾਂ ਹੀ 50 ਰੁਪਏ ਦਾ ਮਾਰਜਨ ਛੱਡਤਾ, 500 ਵਾਲੀ ਮੁਰਗੀ ਆ ਇਹ, 450 ਦੀ ਕਰਤੀ, ਆਫਰ ਲਾਤਾ ਬਾਈ ਇਹਤੇ।
ਹਾਂਜੀ, ਬਾਈ ਦਾ ਬਈ ਹੈਗਾ ਹੋਲਸੇਲ ਦਾ ਕੰਮ ਆ, ਤੁਸੀਂ ਚੈੱਕ ਕਰ ਲਓ। ਹੁਣ 1500 2000 ਨਗ ਹੋਊਗਾ ਤੇ ਬਾਈ ਨੇ ਉਸੇ ਰੇਟ ਤੇ ਦੇਣਾ ਸਾਰਿਆਂ ਨੂੰ, ਚਾਹੇ ਕੋਈ 20 ਲੈ ਜਾਓ, ਚਾਹੇ 5 ਲੈ ਜਾਓ, ਚਾਹੇ 1 ਲੈ ਜਾਓ। ਪੂਰੀ ਤਿਆਰ ਮੁਰਗੀ ਆ, ਅੰਡੇ ਤੇ ਮੁਰਗੀ ਆ ਤੇ RIR ਤੇ DP cross ਹੈ ਨਾ ਬਾਈ?
ਹਾਂ ਹਾਂ ਬਾਈ।
ਠੀਕ ਆ ਬਾਈ, DSP farm ਤੇ ਆ ਜਾਓ ਬਾਈ ਜਿਨ੍ਹਾਂ ਨੇ ਆਂਡੇ ਵਾਲੀਆਂ ਮੁਰਗੀਆਂ ਲੈਣੀਆਂ। ਪੂਰਾ ਫੁੱਲ ਆਂਡਾ ਦਿੰਦੀਆਂ ਮੁਰਗੀਆਂ ਬਈ। ਆਹ ਦੇਖ ਲਓ, ਮੁਰਗੀਆਂ ਬੈਠੀ ਜਾਂਦੀਆਂ, ਆਂਡੇ ਲਾਈ ਜਾਂਦੀਆਂ। ਬਈ ਆਂਡੇ ਹੀ ਮਿਲ ਜਾਂਦੇ ਦੇਸੀ?
ਆਂਡੇ ਵੀ ਮਿਲ ਜਾਂਦੇ ਆ ਜੀ।
ਕੀ ਰੇਟ ਆਂਡਾ?
ਆਂਡੇ ਬਾਈ 350 ਰੁਪਏ ਦੀ ਟਰੇ ਆ ਬਾਈ, 30 ਆਂਡਿਆਂ ਦੀ ਬਾਈ।
30 ਆਂਡਿਆਂ ਦੀ। ਠੀਕ ਆ ਬਾਈ, ਧੰਨਵਾਦ।
11.5 ਰੁਪਈਆਂ ਦਾ ਪੈਂਦਾ ਆਂਡਾ ਬਾਈ।